ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ lifeline kabbadi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆਂ। ਮੈਂ ਤੁਹਾਡਾ ਆਪਣਾ ਸੁੱਖ ਭਲਵਾਨ ਤੇ ਅੱਜ ਪਲੇਅਰ ਤੇ ਆਏ ਆ ਤੇ ਮੈਂ ਤੇ ਵੈਸੇ ਇਹਨਾਂ ਨੂੰ ਕਹਿੰਦਾ ਵੀ ਥੋੜ੍ਹੀ ਗਰਮੀ, ਥੋੜ੍ਹੇ ਲੇਟ ਆਇਆ ਕਰੋ। ਤੇ ਲਾਉਣੇ ਅੱਜ ਘੈਂਟ ਘੈਂਟ ਐਕਸਰਸਾਈਜ਼ਾਂ। ਆਜੋ ਨਾਲੇ ਦੱਸਦੇ ਆ ਕਿੱਦਾਂ ਗੱਲਬਾਤ। ਹੋਰ ਫਿਰ ਸੈਬੀ, ਭੱਜ ਗਿਆ ਮਾਮਾ, ਇੱਥੇ ਤੂੰ ਪਛਾਂ ਪਛਾਂ ਰਹਿੰਦਾ ਏਂ। ਸੈਬੀ ਤਾਂ ਆਪਣੀ ਜਾਨ ਆ ਉਹਦੇ। ਆ ਜਾ। ਕਿੱਦਾਂ? ਅੱਜ ਆਪਾਂ ਹੀ ਲਾਉਣੀ ਚੰਗਾ, ਠੀਕ ਐ, ਇਹਨਾਂ ਦੀ ਅੱਗ ਕਢਾਉਣੀ ਆਪਾਂ ਪੂਰੀ। ਆਹੋ। ਅੱਜ ਜਿੰਨੀਆਂ ਐਕਸਰਸਾਈਜ਼ਾਂ ਨਾ ਸਾਰੀਆਂ ਸੈਬੀ ਦੇ ਮੁਤਾਬਕ ਲੱਗਣਗੀਆਂ, ਠੀਕ ਆ? ਹੈਂ?
ਉੱਠਿਆ ਨਹੀਂ ਕਰਦਾ, ਰੋਟੀ ਨਹੀਂ ਖਾਧੀ ਕੱਲ੍ਹ।
ਲੋ ਜੀ, ਜੋਬਨ ਭਾਈ, ਜੋਬਨ ਭਲਵਾਨ ਤੇ ਰੋਟੀ ਛੱਡ ਗਿਆ ਰੇ। ਉਹ ਆਂਹਦਾ ਮੈਂ ਰੋਟੀ ਨਹੀਂ ਖਾਧੀ ਕੱਲ੍ਹ, ਉੱਠਿਆ ਨਹੀਂ ਜਾਂਦਾ। ਕਿੱਦਾਂ ਪਾਲਿਆ?
ਵਲੌਗ ਵਾਲਾ ਫਿਰ ਨਾਲ ਹੀ ਰੱਖ ਲਿਆ ਇੱਕ।
ਇਹ ਵੀਰ ਆਪਣਾ ਤੁਹਾਡਾ, ਹੈਂ? ਪੱਕਾ ਆਪਣੇ ਨਾਲ ਨਾਲ।
ਵਿਖਾ ਆਪਦਾ ਹੀ ਕੋਈ ਹਮ।
ਹਲੋ। ਗੱਲ ਏਦਾਂ ਏ।
ਜੀ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਆ, ਉੱਥੋਂ ਚੱਲ ਪਿਆ ਜਾਂ ਇੱਥੋਂ ਮੈਂ ਚੱਲ ਪਿਆ ਤੇ ਇੱਥੇ ਜਾ ਕੇ ਨਾ ਭੱਜ ਕੇ ਆ ਗਏ, ਇੱਥੇ ਸਪਾਟਾ ਮਾਰਨਾ, ਫੇਰ ਉੱਠਣਾ ਵਾ, ਠੀਕ ਆ? ਫੇਰ ਆਉਣਾ ਇਹਦੇ ਤੇ, ਆਹ ਜਿਹੜਾ ਆਹ ਜੋੜਾ ਵਾ ਇਹਦੇ ਤੇ, ਠੀਕ ਆ? ਉਹ ਸਮਝ ਆਉਂਦਾ ਹੀ ਆ?
ਹਾਂਜੀ।
ਕਿੱਦਾਂ ਭਲਾ? ਫੇਰ ਵੇਖੋ, ਦੱਸ ਦੇਣਾ ਦੁਬਾਰਾ। ਇੱਥੇ ਗਏ, ਖਿੱਚ ਕੇ ਇੱਥੇ ਮਾਰਨਾ ਸਪਾਟਾ, ਆਇਆ ਰੋਕ ਮਾਰ ਕੇ ਉੱਠ ਗਏ, ਫੇਰ ਇੱਥੇ ਆਉਣਾ, ਇਹ ਇੱਥੇ ਮਾਰ ਕੇ ਇੱਥੇ ਮਾਰਨਾ, ਫੇਰ ਭੱਜਣਾ, ਫੇਰ ਆਹ ਜੋੜੇ ਤੇ ਆ ਜਾਣਾ, ਫੇਰ ਏਦਾਂ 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 ਦਾ ਘਟਾਉਂਦੇ ਤੁਰੇ ਜਾਣਾ ਤੇ ਦੋ ਦੋ ਬੰਦਿਆਂ ਨੇ ਮਾਰਨੇ ਜੇ। ਜਿਹਦੇ ਹੁੰਦੇ ਗਏ ਸਾਈਡ ਹੁੰਦੇ ਜਾਓ। ਚੱਲ ਮਨਪ੍ਰੀਤ, ਉਹਦੇ ਨਾਲ ਖਿੱਚ ਕੇ ਰੱਖਿਓ।
ਜੋਟੇ ਸਹੀ ਕਰ ਲਓ ਪਹਿਲਾਂ।
ਜੋਟੇ ਖੋਲੋ, ਜੋਟੇ ਖੋਲ ਦੋ, ਆਪਣੇ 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 ਹਿਸਾਬ ਨਾਲ ਖੋਲ ਲਓ ਤੁਸੀਂ, ਖੋਲੋ। ਉਹਦੇ ਲਾਗੇ ਕਰ। ਸਹੀ ਬਣਾਓ ਤਰਤੀਬ। ਜ਼ੋਰ ਇਹਦੇ 'ਚ ਲੱਗਣਾ ਜੇ, ਮਰ ਗਏ ਲੁੱਟ ਗਏ ਨਹੀਂ, ਸਟੈਮਨੇ ਵਾਲੀ ਚੀਜ਼ ਆ। ਰਿਲੈਕਸ ਤੁਹਾਨੂੰ ਮੈਂ ਆਪੇ ਕਰ ਦੂੰਗਾ, ਐਂ ਫੁੱਲਾਂ ਵਰਗਾ ਕਰਕੇ ਘੱਲੂੰਗਾ, ਠੀਕ ਆ?
ਹਾਂ, ਠੀਕ ਹੈ।
ਇਹ ਮੋਦੀ ਨੂੰ ਉਧਰੋਂ ਤੋਰੀ ਜਾਓ ਤੇ ਅਸੀਂ ਇਧਰੋਂ ਲੰਮੇ ਜਾਂਦੇ ਆ।
ਹਾਂ,
ਦੂਜੇ ਲਵਾਓ ਨਹੀਂ।
ਕਿਹੜੇ? ਨਹੀਂ ਨਹੀਂ, ਇਹੋ ਲਾਉਣੇ ਭੱਜ ਕੇ ਵਾਲੀ। ਹਾਂ, ਚੱਲ ਚੱਲ ਮਨਪ੍ਰੀਤ ਚੱਲ। ਲਾਇਓ ਖਿੱਚ ਕੇ, ਲਾਇਓ ਖਿੱਚ ਕੇ, ਖਿੱਚ ਕੇ, ਖਿੱਚ ਕੇ। ਸਹੀ ਆ। ਸ਼ਾਵਾ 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 ਸ਼ਾਵਾ, ਫੜ ਕੇ ਚਾਲ। ਬਸ ਸੇਮ ਉਹ ਵੇਖੀ ਜਾਇਓ, ਇਦਾਂ ਬਦਲੀ ਇਸ ਤਰ੍ਹਾਂ ਲਾਉਣੇ ਜੇ ਜਿੱਦਾਂ ਇਹ ਲਾਉਂਦਾ ਹੈ, ਖਰਾਬ ਨਹੀਂ ਕਰਨਾ। ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਖਿੱਚ ਕੇ ਤਗੜਾ ਜੇ। ਸ਼ਾਵਾ ਸ਼ਾਵਾ ਜੋਬਣਾ, ਸ਼ਾਵਾ। ਚੜਦਾ ਬਾਈ, ਚੜਦਾ ਬਾਈ, ਮਾੜੀ ਸਪੀਡ ਰੱਖ। ਸ਼ਾਵਾ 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 ਸ਼ਾਵਾ। ਗੁੱਡ ਮਨਪ੍ਰੀਤ, ਗੁੱਡ। ਤਗੜੇ ਜੇ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਇੱਕ ਨਾ ਗਰਮੀ ਆ, ਨਿੰਬੂ ਪਾਣੀ ਜਾਂ ਵੱਧ ਨਿੰਬੂ ਪਾਣੀ ਪੀਆ ਕਰੋ ਜਾ ਕੇ ਇੱਥੋਂ ਜੋ ਜਾਂਦੇ ਹੁੰਦੇ ਜੇ। ਸ਼ਾਵਾ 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 ਸ਼ਾਵਾ। Good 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 ਜੋਬਣਾ, ਗੁੱਡ ਪੁੱਤ, ਗੁੱਡ।
ਮੇਰੀ ਜੋਈ ਤੂੰ ਮੇਰੇ ਨਾਲ ਰਹਿਣਾ।
ਗੋ ਗੋ ਗੋ।
ਮਾਰਦੇ ਮਾਰਦੇ ਮਾਰਦੇ, ਮਗਰੀ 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 ਮਗਰੀ। ਸ਼ਾਵਾ ਸ਼ਾਵਾ ਸ਼ਾਵਾ। ਆ ਸੈੱਟ ਆ, ਇਤਨਾ ਲਾਉਣਾ ਜੇ ਲਾਸਟ ਵਾਲਾ, ਠੀਕ ਆ? ਲੱਗ ਜਾਣਗੇ ਨਾ ਪੁੱਤ?
ਲੈ ਜਾ।
ਹਾਂ,
ਇੱਕ ਜੋੜਾ ਇੱਕ ਪੈ ਕਰਨ ਦੇ ਕੀ ਜੋੜੇ ਇੱਕ ਤੇ ਛੱਡਦਾ ਇੱਕ।
ਨਹੀਂ, ਉਹ ਇੱਟ ਹੀ ਛੁੱਟਣੀ ਆ।
ਨਹੀਂ ਭਲਵਾਨ, ਉਹ ਜੋੜਾ ਛੱਡਣ ਦਿਆ ਨਾ।
ਉਹ ਸਟੈਪ ਲੰਮਾ ਲੈਂਦਾ, ਠੀਕ ਆ? ਉਹ ਉੜਦਾ ਨਹੀਂ ਨਾ, ਜੰਪ ਨਹੀਂ ਨਾ ਉੱਡਾ ਮਾਰਦਾ, ਜੋੜੇ ਤੇ ਜਾਂਦਾ ਨਹੀਂ। ਹਾਂ,
ਸਪੀਡ ਨਾਲ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ ਰੱਖੋ। ਚੱਲ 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 ਚੱਲ, ਹੋਰ ਸਪੀਡ ਰੱਖ।
ਲਾਸਟ ਵਾਲੇ ਨੇ ਮਰਾਇਆ ਹੀ ਹਨਾ।
ਕਰਨਾ ਇਹ ਕਹਿੰਦਾ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਆ ਗਿਆ ਈ,
ਪੂਰਾ ਬਹਿ ਕੇ ਉੱਠਿਆ ਕਰ ਸ਼ੰਨੂ, ਬਹਿੰਦਾ ਤੇ ਹੈਗਾ ਨਹੀਂ ਤੇ।
ਆ ਗਿਆ ਈ,
ਆਹ ਕੀ ਕਹਿੰਦੇ? ਪੂਰਾ ਪ੍ਰੋਪਰ ਥੱਲੇ ਬਹਿ, ਫੇਰ ਰਹਿ ਗਏ ਫਰਕ।
ਆ ਗਿਆ ਈ, ਆ ਗਿਆ ਈ।
ਕੋਸਾ ਵਾਂਗੂ ਲਾ।
ਲਾਸਟ ਵਾਲੇ ਨਹੀਂ, ਬਰਾਬਰ ਹੀ। ਵੱਡੇ ਡੰਡ ਜੋਬਨ ਵਾਲੇ।
ਚਲੋ ਚਲੋ।
ਹਲੇ ਆਪਣਾ ਸੈੱਟ ਦੂਰ, ਪਾਣੀ ਪੀਈਏ।
ਖਿੱਚ ਕੇ ਰੱਖੋ, ਖਿੱਚ ਕੇ।
ਪਾਣੀ ਪੀਈਏ, ਸਾਡਾ ਸੈੱਟ ਦੂਰ ਹੋਈ।
ਲਾਗੇ ਲਿਆ ਜਾ।
ਆ ਜਾ, ਆਇਆ ਮੁੱਤੇ ਨੂੰ ਠੰਡਾ।
ਓਏ।
ਆਇਆ ਤੈਨੂੰ ਠੰਡਾ ਪਾਣੀ ਪੀਣਾ।
ਥੋੜੀ ਸਪੀਡ ਰੱਖੋ ਯਾਰ। ਉੜਦਾ ਵੇ। ਡਬਲ ਬੈਠਕ ਮਾਰ ਕੇ ਉੱਠ। ਹਾਂ, ਏਦਾਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਤਗੜਾ ਤਗੜਾ ਕਰਨਾ। ਘੈਂਟ ਘੈਂਟ ਜੱਟਾ, ਘੈਂਟ ਈ। ਖਿੱਚ ਕੇ ਰੱਖ। ਖਿੱਚ, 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 ਖਿੱਚ। ਚੱਲ, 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 ਚੱਲ। ਲਾਇਓ ਸਪੀਡ ਚ ਪੁੱਤ। ਸਪੀਡ ਰੱਖੋ, ਜਿੰਨੀ ਸਪੀਡ ਰੱਖੋਗੇ ਫਾਇਦਾ ਹੀ ਆ। ਕਿੰਨੀ ਅਗਲੇ 10 ਤੇ ਲਾਉਣੇ ਆ। ਓਏ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਥੇ ਲੈ ਆਇਓ। ਇੱਥੇ ਲੈ ਆਓ ਪੁੱਤ ਚੁੱਕ ਕੇ। ਤਗੜੇ ਹੋ, ਤਗੜੇ। ਖਿੱਚ ਕੇ ਰੱਖ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ, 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 ਚੱਲ। ਸਾਬੀ, ਡੰਡਾ ਲਿਆ ਇੱਕ ਫੜ ਕੇ। ਸਪੀਡ ਨਹੀਂ ਹੈ, ਸਪੀਡ ਬੜੀ ਘੱਟ ਆ। ਚੱਲ, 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 ਲੈ ਗਿਆ। ਲੱਭ ਕੇ ਲਿਆ।
ਕੋਈ ਆਵੇ ਨਾ ਆਵੇ, ਤੂੰ
ਡੰਡਾ ਲੈ ਗਿਆ, ਮਗਰ ਮਗਰ ਰਹਿਣਾ, ਜਿਹੜਾ ਬੰਦਾ ਸਲੋ ਚੱਲਿਆ ਨਾ, ਲੈ ਗਿਆ। ਸੈਬੀ ਉੱਤੇ ਲਾ ਦੇਣਾ ਇਹਨਾਂ ਦੇ ਉਸਤਾਦ। ਖਿੱਚੋ, ਖਿੱਚੋ, ਖਿੱਚੋ। ਓਏ।
ਹਣਾ।
ਖਿੱਚ ਕੇ ਯਾਰ, ਖਿੱਚ ਕੇ ਰੱਖ, ਟਾਈਮ ਨਾਲ ਫੇਰ ਬਣ। ਚੱਲ, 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 ਚੱਲ।
ਤੂੰ ਵੀ ਸਾਲੇ ਜੋੜਾ ਨਹੀਂ ਛੱਡਿਆ।
ਗੋਲ ਆਇਆ, ਮੈਂ ਪਿੱਛੇ ਚੱਕਰ ਹੀ ਲੱਗਣ ਡਿਆ।
ਛੱਡ ਕੇ ਤੁਰਿਆ ਆਂਦਾ, ਨਹੀਂ ਚੜ੍ਹਿਆ ਨਾ।
ਆ ਜਾ। ਸ਼ਾਬਾਸ਼, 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 ਸ਼ਾਬਾਸ਼।
ਇਸ ਤਰ੍ਹਾਂ ਨਹੀਂ ਸ਼ਰਨਿਆ ਸੂਤਰ ਹੁਣ।
ਖਿੱਚ, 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 ਖਿੱਚ।
ਪੂਰਾ ਬਹਿ ਕੇ ਉੱਠਿਆ ਕਰ ਸ਼ੰਨੂ।
ਆਹ ਬੈਠਕ ਮਾਰ ਪੁੱਤ ਡਬਲ।
ਆ ਜਾਣੀ ਜਾ।
ਸਾਰੀ ਉਮਰ ਜਾਲ ਸਿੱਖੀ ਜਾਣੀ।
ਤੂਰ ਕੰਜਰ ਦਾ ਦੱਸੀਂ ਕਿੰਨਾ ਚਿਰ ਲੱਗਦਾ।
ਚੱਲ, ਚੱਲ, ਚੱਲ।
ਐਵੇਂ ਲੱਗਦਾ ਇੱਥੇ। ਆ ਵੀ ਨਹੀਂ ਪੂਰਾ ਏਦਾਂ ਉੱਠਦਾ ਹੀ। ਉੱਧਰ ਏਦਾਂ ਉੱਠਦਾ, ਬਹਿੰਦਾ ਤੂੰ। ਉੱਧਰ ਏਦਾਂ ਉੱਠਦਾ ਈ।
ਹੌਲੀ ਹੌਲੀ।
ਏਦਾਂ ਉੱਠਦਾ ਈ।
ਤਿੰਨ ਦਿਨ ਹੋਏ ਮਿਹਨਤ ਦੇਸੀ ਲਾਉਣ।
ਦੋ ਨਹੀਂ ਆਏ?
ਬੈਕ ਮਾਰ ਕੇ ਉੱਥੇ ਜਾ।
ਹੋਰ ਕਿੱਦਣ ਦਾ ਆਉਂਦਾ?
ਓਏ ਹੋਏ।
ਪਰ ਦੇਸੀ ਆ ਸਾਲੀ, ਘਰੇ ਟਾਇਟ ਬੜਾ ਕਰਦੀ ਆ।
ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਜਿੰਮ ਹੀ ਦੁਪਹਿਰੇ ਸਾਲਾ ਸੌਂ ਕੇ ਉਠਾਉਂਦਾ ਟਾਇਟ।
ਸਹੀ ਕਾਸ਼। ਇਹਨਾਂ ਕਿੰਨੇ ਲਾਉਣੇ? ਲਾਉਣੇ, ਲਾਉਣੇ, ਲਾਉਣੇ। ਇਹਨਾਂ ਦੇ ਲਵਾ ਲਈਏ, ਜਿਹੜੇ ਰਹਿ ਗਏ। ਚੱਲ, ਚੱਲ। ਆਹੋ। ਚਲੋ, ਚਲੋ। ਉਹ ਸਪੀਡ ਨਾਲ ਆ ਵੀ, ਸਪੀਡ ਨਾਲ, ਗੋਲੀ ਵਾਂਗੂ ਆ। ਜਿਹੜੀ ਟਰਨ ਮਾਰਨੀ ਨਾ, ਗੋਲੀ ਵਾਂਗੂ ਮਾਰ ਟਰਨ। ਡਿੱਗ। ਹਾਂ। ਤੂੰ ਆਹਨਾ ਨਾ ਮੈਨੂੰ ਪ੍ਰੈਸ ਨਹੀਂ ਮਾਰਨੀ ਆਉਂਦੀ, ਇਹ ਪ੍ਰੈਸ ਹੀ ਆ। ਸਪੀਡ ਨਾਲ ਆ ਕੇ ਡਿੱਗ। ਇਹ ਪ੍ਰੈਸ ਹੀ ਆ। ਚੱਲ, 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 ਚੱਲ। ਸ਼ਾਬਾਸ਼, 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 ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਹੁਣ ਸੈਬੀ, ਉਹ ਡੰਡਾ ਵਿਚਾਰਾ ਲੱਭਣਾ ਹੀ ਨਹੀਂ ਆ। ਓਏ, ਉਹ ਭਗਤ ਹੀ ਆ ਉਹ ਵੀ।
ਡੰਡਾ ਨਹੀਂ, ਕੀ ਕਰਨ ਦਾ ਓਏ? ਓਏ ਉਧਰ। ਉਹ ਆਪਣੇ ਯਾਰ, ਤੈਨੂੰ ਪਤਾ ਇਹਦਾ।
ਖਿੱਚ ਕੇ ਰੱਖ ਵੀ, ਖਿੱਚ ਕੇ ਰੱਖ ਤੂੰ। ਮਾਮਾ, ਜਵਾਕ ਤੇਰੇ ਉੱਤੇ ਚੜ੍ਹਦਾ ਹੁੰਦਾ ਈ। ਠੀਕ ਆ, ਤੇਰੀ ਸਪੀਡ ਵੇਖ ਲਾ। ਚੱਲ, ਚੱਲ, ਚੱਲ।
ਉਹ ਲੰਮੇ ਕੋਸਾ।
ਹਾਂ। ਹਾਂ, ਏਦਾਂ। ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਤਗੜਾ ਈ। ਖਿੱਚ ਕੇ ਰੱਖ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਬੱਲੇ ਵੀ। ਉਧਰੇ ਕਿੰਨੇ ਛੱਡਦਾ ਈ ਹੁਣ, ਇਕੱਠੇ ਫੜਿਆ ਜਾਂਦਾ।
ਖੜੇ ਹੋ।
ਤਾਂ ਵੀ ਉਹ ਰਲ ਗਏ ਵੇਲਾ।
ਨੈਕਸਟ ਕੌਣ ਆ? ਚੱਲ ਹਰੀਸ਼ ਤੇ ਹੰਮਾ। ਤੇ ਬੰਦੇ ਤੁਸੀਂ ਦੋਵੇਂ ਇੱਕ।
ਇੱਧਰ ਆ, ਕੋਈ ਨਹੀਂ ਹੁੰਦਾ।
ਹੰਮਿਆ, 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 ਖਿੱਚ ਕੇ।
ਆ ਮੋਦੀ, ਇੱਧਰ ਆ, ਕਿਆਂ
ਮੇਲੇ ਨਾਲ ਮਿਲਣਾ ਈ।
ਨਾਲ ਮੇਲ ਉਹਦੇ ਚੜ੍ਹ ਕੇ ਰਹਿ ਮਾਮਾ, ਕੀ ਗੱਲ ਏ, ਤੇਰੀਆਂ ਰੋਟੀਆਂ ਕੁੱਤਾ ਲੈ ਜਾਂਦਾ ਏ। ਚੱਲ ਸੈਬੀ, ਚੜ੍ਹ ਕੇ ਰਹਿ, ਜਿਹੜਾ ਸਪੀਡ ਨਾਲ ਚੜ੍ਹ ਕੇ ਰਹਿ ਇਹਦੇ ਮਗਰ। ਚੜ੍ਹ ਕੇ ਰਹਿ, ਡੰਡਾ, ਡੰਡਾ ਰੱਖ ਦੇ ਹੰਮੇ ਦੇ। ਰੱਖ, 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 ਰੱਖ ਮਗਰ। ਇੱਥੇ ਆ, ਰਵੀ, ਆ ਰਵੀ, ਆ ਰਵੀ। ਹੰਮੇ ਵਾਲੋ, ਹੰਮੇ ਵਾਲੋ, ਇਹ ਸਹੀ ਲਾਉਂਦਾ ਹੰਮਾ ਢਿੱਲਾ ਈ। ਐਂ ਦੀ ਉੱਤੋਂ ਨਹੀਂ ਜਾਣਾ, ਤੇਰੇ ਵੀ ਚੱਕਰ ਪੂਰੇ ਹੋ ਜਾਣਗੇ। ਹਾਂ।
ਉਹਨੇ ਫੇਰ, ਹਾਂ, ਫੇਰ ਉਧਰ ਚੱਲ ਗਿਆ। ਸੈਬੀ, ਇੱਥੇ ਰੁਕ ਜਾ, ਆਪੇ ਆ ਜਾਣਾ ਉਹਨੇ ਤੇਰੇ ਕੋਲ।
ਨਹੀਂ, ਨਹੀਂ, ਭੱਜ ਕੇ ਮਗਰ ਰਹਿ ਮਾਮਾ। ਆਹੋ, ਖਲੋਣਾ ਨਹੀਂ ਆਏ, ਤੈਨੂੰ ਐਵੇਂ ਕਰਦਾ ਆ। ਚੱਲ, ਚੱਲ, ਚੱਲ।
ਲਾਗੇ ਮਾਰ ਹੁਣ, ਮਾਰ।
ਸ਼ਾਬਾਸ਼, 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 ਜੋਬਣਾ ਪੁੱਤ ਖਿੱਚ ਕੇ ਓਏ।
ਮਾਰ ਦੇ, ਮਾਰ ਦੇ।
ਜੀਨਾ ਲਾਈ ਜਾਂਦਾ, ਉਹਨੂੰ ਮੈਂ ਕਿਹਾ ਵੀ ਨਹੀਂ। ਰੱਖਦਾ ਨਹੀਂ ਆ ਮੇਰੇ ਤੈਨੂੰ ਮਾਮਾ, ਤੂੰ ਉਸਤਾਦ ਕਾਹਦਾ ਵਾ? ਤੂੰ ਉਸਤਾਦ ਢਿੱਲਾ ਹੀ ਇਹਨਾਂ ਨਾਲ। ਹਾਂ।
ਮਾਰ, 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 ਮਾਰ।
ਮਾਰ, ਮਾਰ, ਰੱਖ, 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 ਹਾਂ।
ਵੱਟ ਕੇ। ਤੂੰ ਭੱਜ ਕੇ ਉੱਧਰ ਚੱਲ ਜਾ।
ਚੜ੍ਹ ਕੇ ਰਹਿ ਤੇਰੇ ਏਦਾਂ।
ਸੈਬੀ, ਪੂਰੀ ਜਾਨ ਨਾਲ।
ਇਹਨੂੰ ਦੱਸ ਨਾ ਨਾਲ ਵੀ ਸਟੈਮਨਾ ਕਿੱਦਾਂ ਬਣਦਾ, ਦੱਸਦਾ ਨਹੀਂ ਆ। ਦੱਸ, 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 ਤੂੰ ਉਸਤਾਦ ਅੱਜ ਇਹਨਾਂ ਦਾ, ਠੀਕ ਹੈ?
ਮਾਰ, ਮਾਰ ਕੇ।
ਉਹ ਆਪ ਥੱਕ ਗਿਆ ਨਾ। ਚੱਲ, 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 ਲਾ ਕੇ, ਲਾ ਕੇ ਛੁੱਟੀ ਆ। ਹਾਂ, ਮੈਂ ਥੋੜ੍ਹਾ ਥੱਲੇ ਜਾ, ਜਾਂਦਾ ਕਿਉਂ ਨਹੀਂ ਆ? ਹਾਂ, ਏਦਾਂ ਤਗੜਾ ਹੋ ਜਾਏਗਾ ਪੁੱਤ। ਇੱਧਰੋਂ ਪਰਾਂ ਜਾ ਕੇ। ਠੀਕ ਹੈ।
ਲਾ ਦੇ ਓਏ ਹਰੀਸ਼, ਪਰਾਂ ਆ ਤੂੰ ਯਾਰ। ਥੋੜ੍ਹਾ ਇਹਨੂੰ ਲਾ ਦੇ, ਸਪੀਡ ਨਾਲ ਲਾ, ਸਪੀਡ ਨਾਲ ਲਾ।
ਨੂੰ ਰੱਖਿਓ ਸਾਰੇ ਭਲਵਾਨ। ਇਹ ਲਾਉਣਾ ਪਤਾ ਕਿੱਦਾਂ ਵਾ? ਇਹ 20 ਸੈੱਟ ਇੱਕ ਪੈਰ ਦੇ, ਦੂਜਾ ਮਾਰਾ 10 ਸੈੱਟ ਲੱਗਣੇ ਆ, 10 ਵਾਰੀ ਜਾਣਾ ਅੱਗੇ ਪਿੱਛੇ ਇੱਕ ਪੈਰ, ਠੀਕ ਆ? ਪਹਿਲਾਂ ਲਾਉਣਾ ਆ ਜਿਹੜਾ ਐਸ ਰੁਕ, ਕਮਰ ਪੂਰੀ ਤੋੜਨੀ ਆ ਐਸ ਰੁਕ, ਠੀਕ ਆ? ਠੀਕ ਆ, ਇਹ ਹੋ ਗਿਆ। ਉਸ ਤੋਂ ਬਾਅਦ ਆਪਾਂ ਲਾਉਣਾ ਵਾ, ਠੀਕ ਆ? ਇਹ ਤੇ ਆ ਵੀ 20 ਲਾਉਣੇ ਆ, ਉਹ ਵੀ 20 ਲਾਉਣੇ ਆ। ਇਸੇ ਦਾ ਮੈਂ ਚੇਂਜ ਕਰ ਕਰ ਤੁਹਾਨੂੰ ਦੱਸੀ ਜਾਊਂਗਾ, ਐਂ ਪੂਰੇ ਰਿਲੈਕਸ ਹੋ ਜਾਓਗੇ। ਆ ਜਾਓ ਇੱਧਰ, ਮੂੰਹ ਉੱਧਰ ਨੂੰ ਕਰੋ ਸਾਰੇ। ਜਗ੍ਹਾ ਇੰਨੀ ਬੜੀ ਆ, ਇੱਟਾਂ ਨਾ
ਮੰਨੂ ਓਏ।
ਪਰਲੇ ਬੰਨੇ ਉਹ ਕਰਮਨ ਪਰਲੇ ਬੰਨੇ।
ਹਾਂ।
ਪਰਲੇ ਪਾਸੇ ਕਿੱਥੇ ਹੋ ਰਿਹਾ ਮੈਂ?
ਸਭੀ ਪਰੇ ਹੋ।
ਤੂੰ ਡੰਡਾ ਲੈ ਕੇ ਮਗਰ ਹੋ, ਜਿਹੜਾ ਨਾ ਸਹੀ ਲਾਊਗਾ। ਓ ਮਗਰ ਤੇ ਜਾ ਯਾਰ, ਕੀ ਕਰਦਾ ਨਾ ਤੈਨੂੰ ਮਾਮਾ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਅੱਜ ਤੋਂ ਮੈਂ। ਮਗਰ ਰਹਿ ਇਹਨਾਂ ਦੇ ਮਗਰ। ਜਿਹਨੇ ਨਾ ਸਹੀ ਲਾਇਆ ਨਾ, ਰੱਖ ਦੇਣਾ ਈ। ਚਲੋ ਓਏ, ਸਟਾਰਟ ਕਰੋ। ਸਹੀ ਆ, ਸਹੀ ਆ, ਸਹੀ, ਹਾਂ। ਤੋੜੋ ਸਰੀਰ, ਤੋੜੋ। ਹੋ ਗਿਆ? ਦੂਜੇ ਸ਼ੁਰੂ ਕਰੋ। ਹਾਂ, ਵੀਰੇ ਹੋ ਗਏ, ਦੂਜੇ ਸ਼ੁਰੂ ਕਰੋ, ਦੂਜੇ। ਹਾਂ, ਤੇਰੇ ਹੋਏ ਨਹੀਂ ਅਰੇ ਓਏ, ਉਹਦੇ ਨਾਲ ਹੀ ਸ਼ੁਰੂ ਕੀਤੇ ਸੀ। ਹਾਂ ਮਾਮਾ, ਤੇਰੀ ਸਪੀਡ ਬੜੀ ਸਲੋ ਫਿਰ ਤੇ।
ਚਲੋ, ਚਲੋ, ਚਲੋ। ਓਏ! ਜਿਹਦੇ ਹੁੰਦੇ ਖੜੇ ਹੁੰਦੇ ਜਾਓ, ਜਿਹਦੇ ਜਿਹਦੇ ਹੁੰਦੇ ਜਾਂਦੇ। ਰੱਖ ਰੱਖ ਹੋ ਗਏ ਯਾਰ, ਪੁੱਛ ਇਹਨੂੰ। ਹਾਂ, ਏਦਾਂ ਮਾਰ ਕੇ ਪੁੱਠੀ ਦਿੰਦਾ ਵਾ। 40 ਸੈਕਿੰਡ ਰੈਸਟ ਕਰੋ, ਫੇਰ ਆ ਜਾਓ। ਠੀਕ ਆ? ਆਪਾਂ ਚੀਜ਼ ਲਾਉਣ ਡਏ ਆ ਨਾ, ਜਿਹੜੀ ਆਪਾਂ ਚੀਜ਼ ਲਾਉਣ ਡਏ ਭਲਵਾਨੋ,
ਹਾਂਜੀ।
ਇਹਨੂੰ ਇਹ ਨਹੀਂ ਵੀ ਮਤਲਬ ਸੋਚਣਾ ਕਿ ਯਾਰ ਅਸੀਂ ਮਰ ਗਏ, ਲੁੱਟ ਗਏ ਵਾਲਾ ਕੰਮ ਨਹੀਂ ਕਰਨਾ, ਇਹਦਾ ਕੋਈ ਮਤਲਬ ਆ, ਠੀਕ ਆ? ਇਹ ਵੇਖਿਆ ਕਿੰਨਾ ਦਮ ਪੈਣ ਡਿਆ ਤੁਹਾਨੂੰ, ਪੈਂਦਾ ਕਿ ਨਹੀਂ? ਜਦੋਂ ਆਪਾਂ ਪੁੱਤ ਇਹੋ ਜਿਹੀਆਂ ਚੀਜ਼ਾਂ ਲਾਵਾਂਗੇ ਨਾ, ਐਕਸਰਸਾਈਜ਼ਾਂ ਲਾਵਾਂਗੇ, ਹਾਰਡ ਐਕਸਰਸਾਈਜ਼ਾਂ ਲਾਵਾਂਗੇ, ਉਦੋਂ ਹੀ ਆਪਣਾ ਸਟੈਮਿਨਾ ਬਣਨਾ ਹੈ, ਠੀਕ ਆ? ਕੁਝ ਮੰਨ ਲਾ ਆਪਾਂ ਕੱਲੇ ਡੰਡ ਮਾਰੀ ਜਾਈਏ, ਕੱਲੀਆਂ ਬੈਠਕਾਂ ਮਾਰੀ ਜਾਈਏ, ਉਹ ਆਪਣੀ ਜਗ੍ਹਾ ਹੈ। ਇਹ ਜਿਹੜੀ ਚੀਜ਼ ਆ, ਇਹ ਆਪਣੀ ਜਗ੍ਹਾ ਹੈ। ਜਿਹੜੀ ਆਪਾਂ ਨੂੰ ਇੰਜਰੀ ਆਉਂਦੀ ਹੈ ਨਾ, ਇੰਜਰੀ, ਜਿੱਦਾਂ ਮੰਨ ਲਾ ਤੁਹਾਡਾ ਕਿਤੇ ਪੈਰ ਪੈ ਗਿਆ, ਉਹ ਬੰਦਾ ਐਂ ਲੰਗਾ ਕੇ ਤੁਰਨਾ ਪੈਂਦਾ, ਕਿਸੇ ਦੇ ਕੁੱਲੇ ਖਿੱਚੇ ਗਏ ਐਦਾਂ। ਉਹ ਬੰਦੇ ਕੀ ਕਰਦੇ, ਕੱਲੇ ਡੰਡ ਬੈਠਕਾਂ ਲਾਉਂਦੇ, ਆਹ ਚੀਜ਼ਾਂ ਨਹੀਂ ਲਾਉਂਦੇ, ਠੀਕ ਆ? ਇਹ ਸਟਿਚਿੰਗ 'ਚ ਵੀ ਆ ਜਾਂਦੇ ਆ, ਠੀਕ ਆ? ਤੇ ਐਕਸਰਸਾਈਜ਼ ਦੀ ਐਕਸਰਸਾਈਜ਼ ਆ ਜਾਣੀ ਆ, ਲਚਕ ਆਊਗੀ ਬਾਡੀ 'ਚ। ਜਿੱਦਾਂ ਆਪਾਂ ਇਹਨੂੰ ਲਾਉਂਦੇ, ਤਾਂਹ ਨੂੰ ਕਰਦੇ ਆ, ਆਪਣੇ ਆਪ ਨੂੰ ਠਾਂਹ ਨੂੰ ਖੜਦੇ ਆ, ਰੀੜ੍ਹ ਦੀ ਹੱਡੀ ਕਿੰਨੀ ਮੂਵ ਕਰਦੀ ਆ, ਠੀਕ ਆ? ਆਪਣੇ ਪੱਟ ਕਰਦੇ ਆ, ਗੋਡੇ ਕਰਦੇ, ਕਿੰਨਾ ਮੂਵ ਹੁੰਦਾ ਸਰੀਰ, ਹਰ ਇੱਕ ਚੀਜ਼ ਐਂ ਪੂਰੀ ਰਿਲੈਕਸ ਹੋ ਜਾਊਗੀ, ਠੀਕ ਆ? ਹੁਣ ਨੈਕਸਟ ਵਾਰੀ ਸਟਾਰਟ ਕਰ ਲਾ, ਨਾਲ ਖਲੋ ਜਾ। ਆ ਜਾਓ ਸਾਰੇ, ਆ ਜਾਓ, ਆ ਜਾਓ, ਆ ਜਾਓ। ਬਰਾਬਰ ਹੀ, ਬਰਾਬਰ ਹੀ ਜੋਮਣਾ, ਇਕੱਠੇ
ਕੋਈ ਕਿਹੜਾ ਸੀ ਲੜਾਈ ਵਾਲਾ, ਪੈਰ ਦੇ ਅੱਗੇ ਕਰੀ।
ਵੇਹਨੇ ਆ ਬਰਾਬਰ ਕਿਹੜਾ ਲਾਉਂਦਾ ਸਹੀ। ਸੈਬੀ ਡੰਡਾ ਰੱਖਣਾ ਹੀ ਮਗਰ, ਠੀਕ ਆ? ਰੁਕ ਜਾ, ਤੈਨੂੰ ਆਖਿਆ ਇਕੱਠੇ ਸਟਾਰਟ ਕਰ, ਉਦੋਂ ਤੂੰ ਉਹਨਾਂ ਨਾਲ ਲੱਗਾ ਜਾ ਕੇ। ਹਾਂ। ਆ ਜਾਓ। ਇੱਥੇ ਹੋ। ਹਾਂ। ਪਹਿਲਾਂ ਉਹੀ ਲਾਉਣੀਆਂ ਜਿਹੜੀਆਂ ਆਪਾਂ ਪਹਿਲਾਂ ਲਾਈਆਂ। ਚਲੋ ਸਟਾਰਟ। ਹਾਂ, ਹਾਂ, 10 10 ਇਹਨੂੰ ਰੱਖ ਦੇ ਮੋਰਾਂ, ਰੱਖ, ਰੱਖ। ਜੇ ਨਾ ਲਾਊਗਾ ਨਾ ਤਾਂ ਬਸ ਇਹਨੂੰ ਪੱਕਾ ਕਰਕੇ ਰੱਖ। ਹਾਂ, ਹਾਂ, ਚਲੋ, ਚਲੋ, ਦੂਜੀ ਨੈਕਸਟ ਸਟਾਰਟ ਕਰ ਦਿਓ ਜਿਹਦੇ ਹੋ ਗਏ ਆ। ਭਲਵਾਨ ਜੀ, ਸ਼ੁਰੂ ਕਰੋ ਨਾਲ ਹੀ, ਖਲੋਣਾ ਨਹੀਂ ਆ। ਠੀਕ ਆ, 40 ਸੈਕਿੰਡ ਇਸੇ ਕੰਮ ਨੂੰ ਰੱਖੇ ਆ, ਰੈਸਟ ਵਾਸਤੇ ਹੀ। ਇਹ ਨਾਲ ਹੀ ਲਾਉਣੀ ਸ਼ੁਰੂ ਕਰ ਦੇਣੀ ਆ। ਖੜੇ ਹੋ ਜਾਓ।
ਕੈਮਰਾ ਚੱਲਣ ਡਿਆ, ਫਾਲਤੂ ਬਕਵਾਸ ਨਹੀਂ ਕਰਨਾ। ਗੱਲ ਸੁਣੋ ਮੇਰੀ, ਜਿਹੜੀ ਭਲਵਾਨੀ ਆਪਾਂ ਕਰਦੇ ਆ ਨਾ, ਤੁਸੀਂ ਡਾਈਟ ਖਾ ਕੇ ਨਾ, ਭਲਵਾਨ ਬੰਦਾ ਜਿੰਨਾ ਸੌਂਊਗਾ ਨਾ, ਓਨਾ ਤਗੜਾ ਹੋਊਗਾ। ਮਿਹਨਤ ਲਾ ਕੇ ਜਿੰਨਾ ਰੈਸਟ ਕਰੂਗਾ ਨਾ, ਨੀਂਦ ਲਊਗਾ, ਓਨਾ ਤਗੜਾ ਹੋਊਗਾ। ਤੁਸੀਂ ਕੀ ਕਰਦੇ? ਤੁਸੀਂ ਸਾਰੇ ਲੱਗੇ ਜੇ ਸਨੈਪਚੈਟ ਤੇ ਹੁੰਦੇ ਜੇ, ਇੰਸਟਾ ਤੇ ਲੱਗੇ ਹੁੰਦੇ ਜੇ। ਇੱਥੇ ਉਹਨੇ ਮਿਹਨਤ ਲਾਉਣ, ਆਪ ਰੈਸਟ ਪੂਰੀ, ਆਪਣੀ ਨੀਂਦ ਪੂਰੀ ਕਰੋ ਹਾਂ, ਮਿਹਨਤ ਲਾ ਕੇ ਜਾ ਕੇ ਸੌਂ ਹਾਂ, ਠੀਕ ਆ? ਤੇ ਰਿਕਵਰੀ ਕਰਕੇ ਆਓ ਬਾਡੀ 'ਚ, ਕਿੱਦਾਂ ਥਕਾਵਟ ਹੋ ਜੂਗੀ? ਚਲਾਈ ਤੁਸੀਂ ਫੇਸਬੁੱਕ ਜਾਂਦੇ ਜੇ, ਸਨੈਪਚੈਟ ਚਲਾਈ ਜਾਂਦੇ, ਇੰਸਟਾ ਚਲਾਈ ਜਾਂਦੇ ਜੇ, ਇਦਾਂ ਥੋੜੀ ਭਲਵਾਨ ਬਣਿਆ ਜਾਂਦਾ ਏ। ਆਪਣੀ ਖੁਰਾਕ ਖਾਓ, ਨੀਂਦ ਪੂਰੀ ਕਰੋ, ਜੇ ਖੇਡਣੀ ਕਬੱਡੀ ਤੇ ਭਲਵਾਨ ਬਣਨਾ ਤੇ। ਇਦਾਂ ਭਲਵਾਨ ਨਹੀਂ ਬਣਿਆ ਜਾਣਾ। ਜੇ ਤੁਸੀਂ ਆਖੋ ਵੀ ਅਸੀਂ ਇੱਥੇ ਮਿਹਨਤ ਲਾ ਲਈ ਆ ਤੇ ਜਾ ਕੇ ਅਸੀਂ ਫੋਨ ਤੇ ਸਟੋਰੀਆਂ ਵੇਖੀ ਜਾਓ, ਲਾਈ ਜਾਓ, ਸਟੋਰੀਆਂ ਲਾਉਣੀਆਂ।